ਸਾਡੇ ਨਚਾਰ ਨੇ ਨਾ, ਅਸੀਂ ਉਹਨਾਂ ਦੀ ਬਹੁਤ ਵੱਡੇ ਪੱਧਰ ਤੇ ਉਹਨਾਂ ਨੂੰ ਆਪਣੇ ਘਰਾਂ 'ਚ ਲੈ ਕੇ ਆਏ ਆ। ਉਹਨਾਂ ਨੂੰ ਵੱਡੇ ਪੱਧਰ ਤੇ ਅਸੀਂ ਪੈਸੇ ਵੀ ਦਿੰਦੇ ਆ, ਲੁਟਾਉਂਦੇ ਵੀ, ਸਭ ਕੁਝ ਕਰਦੇ ਆ।
ਬਿਲਕੁਲ, ਜਦੋਂ ਕੋਈ ਸਾਡੇ ਖੁਸ਼ੀ ਦਾ ਸਮਾਗਮ ਹੁੰਦਾ, ਚਾਹੇ ਵਿਆਹ ਹੋਵੇ, ਚਾਹੇ ਕੋਈ ਸਮਾਗਮ ਹੋਵੇ, ਅਸੀਂ ਸਾਰਾ ਕੁਝ ਸਿੰਗਰ ਕੋਈ ਵੱਡਾ ਲਵਾਉਣਾ ਹੋਵੇ ਨਾ, ਉਹਦੀ ਬੁਕਿੰਗ ਕਰਨੀ ਪੈਂਦੀ ਹੈ, ਸਾਲ ਡੇਢ ਸਾਲ ਪਹਿਲਾਂ ਬੁਕਿੰਗ ਕਰਨੀ ਪੈਂਦੀ ਹੁੰਦੀ ਹੈ।
ਹਾਂ, ਦਸ ਬਾਰਾਂ ਲੱਖ ਦਿੰਦੇ ਉਹਨੂੰ।
ਤੇ ਬਿਲਕੁਲ ਦਸ ਬਾਰਾਂ ਲੱਖ ਅਸੀਂ ਉਹਨੂੰ ਦੇ ਦਿੰਦੇ ਹਾਂ, ਠੀਕ ਹੈ। ਤੇ ਜਦੋਂ ਫਿਰ ਉਹਨੇ ਆਉਣਾ, ਉਹਦੇ ਉੱਪਰੋਂ ਵੀ ਅਸੀਂ ਲੁਟਾਉਣੇ ਆ, ਅਸੀਂ ਆਪਣੀ ਸ਼ਾਨੋ ਸ਼ੌਕਤ ਦਿਖਾਉਣੀ ਆ ਕਿ ਸਾਡੇ ਕੋਲੇ ਪੈਸਾ ਹੈਗਾ, ਅਸੀਂ ਇਹਦੇ ਕਰੀਬੀ ਆ, ਅਸੀਂ ਇਹਦੇ ਉੱਪਰੋਂ ਪੈਸੇ ਲੁਟਾ ਰਹੇ, ਉਹਦੇ ਨਾਲ ਨੱਚਣਾ ਵਾ। ਤੇ ਜਦੋਂ ਪਾਠ ਹੋਣਾ ਹੁੰਦਾ, ਇਹ ਕਈ ਤਾਂ ਇੱਦਾਂ ਦੇ ਵੀ ਨੇ, ਅਸੀਂ ਦੇਖਿਆ ਕਿ ਉਸੇ ਦਿਨ ਹੀ ਜਾ ਕੇ ਖੜ੍ਹਦੇ ਨੇ ਕਿ ਹਾਂਜੀ ਬਾਬਾ ਜੀ ਸਾਡੇ ਘਰੇ ਪਾਠ ਆ, ਆ ਜਾਓ ਸਾਡੇ ਘਰੇ, ਜਾਂ ਦੋ ਦਿਨ ਪਹਿਲਾਂ ਦੱਸ ਦਿੰਦੇ ਆ। ਤੇ ਉਹ ਪਾਠ ਦਾ ਵੀ, ਕਿਉਂਕਿ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਜਿੰਨੀ ਤਾਂ ਸਹਿਜਤਾ ਸਾਡੇ ਦੇ ਵਿੱਚ ਰਹੀ ਨਹੀਂ ਹੈਗੀ, ਲੋਕਾਂ ਦੇ ਵਿੱਚ ਹੁਣ ਰਹੀ ਨਹੀਂ ਹੈਗੀ। ਤੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਹੁੰਦਾ ਦੋ ਘੰਟੇ ਦਾ, ਤੇ ਉਹ ਵੀ ਜਦੋਂ ਨਾ ਗਿਆਰਾਂ ਬਾਰਾਂ ਸੌ ਜੇ ਭਾਈ ਸਾਹਿਬ ਕਿਤੇ ਮੰਗ ਲੈਣ, ਬਾਬਾ ਜੀ ਇੰਨੇ ਪੈਸੇ ਹੁੰਦੇ ਆ, ਉਹਨੂੰ ਵੀ ਹੱਥ ਘੁੱਟਣਗੇ। ਉਹਦੇ ਨਾਲ ਕੋਈ ਬਸਤਰ, ਕੋਈ ਭੇਟਾ, ਉਹ ਤਾਂ ਕੀ ਦੇਣੀ ਹੈ, ਅਸੀਂ ਜੇ ਉਹਦਾ ਹੱਕ ਬਣਦਾ ਅਸੀਂ ਉਹ ਵੀ ਕੁੱਟ ਲੈਂਦੇ ਹਾਂ।
ਜਸਪ੍ਰੀਤ ਵੀਰੇ, ਆਪਣੇ ਕੋਲ ਟਾਈਮ ਹੈਗਾ ਪੰਜ ਸੱਤ ਮਿੰਟ?
ਬਿਲਕੁਲ ਜੀ, ਬਿਲਕੁਲ।
ਅਸਲ 'ਚ ਹਾਲਾਤ ਪਤਾ ਕੀ ਹੋਇਆ ਵਾ, ਆ ਹੁਣ ਵਿਆਹਾਂ ਦਿਨ ਗਾਂਹ ਤੁਰ ਪੈਣੇ ਆ।
ਹੂੰ
ਅਗਲਾ ਮਹੀਨਾ ਜਦੋਂ ਆ ਪੋਹ ਦਾ ਮਹੀਨਾ ਲੰਘਣਾ ਤੇ ਆਪਾਂ ਵਿਆਹ ਵਿਆਹ ਘਰਾਂ 'ਚ ਆ ਜਾਣੇ ਆ।
ਜੀ।
ਅਸੀਂ ਸਾਲ ਸਾਲ ਪਹਿਲਾਂ ਨਾ
ਹੂੰ
ਵਿਆਹਾਂ ਦਾ ਪਾਰਟੀ ਜਿੱਥੇ ਜਿੱਥੇ ਪੈਲਸ ਬੁੱਕ ਕਰਨਾ, ਉਹ ਸਾਲ ਪਹਿਲਾਂ ਬੁੱਕ ਕਰ ਲਿਆ, ਵਧੀਆ ਤੋਂ ਵਧੀਆ, ਸਭ ਤੋਂ ਵਧੀਆ ਜਿਹੜਾ ਟੋਪ ਦਾ।
ਹੂੰ ਹੂੰ
ਫਿਰ ਉੱਥੇ ਕੈਟਰਿੰਗ ਵਾਲਾ ਵਧੀਆ ਬੁੱਕ ਕਰਨਾ ਵਾ। ਫਿਰ ਗਾਉਣ ਵਾਲੀ ਅਸੀਂ ਸਾਲ ਸਾਲ ਪਹਿਲਾਂ ਬੁੱਕ ਕਰ ਲੈਣੀ ਹੈ।
ਹੂੰ
ਫਿਰ ਮੀਟ ਵਾਲੇ ਨੂੰ ਪਹਿਲਾਂ ਅਸੀਂ ਜਾ ਕੇ ਸਾਲ ਛੇ ਮਹੀਨੇ ਪਹਿਲਾਂ ਸਾਈ ਦੇ ਆਉਣੀ ਹੈ।
ਹੂੰ
ਸ਼ਰਾਬ ਵਾਲੇ ਨੂੰ ਪਹਿਲਾਂ ਸਾਈ ਦੇ ਆਉਣੀ ਹੈ। ਜਦੋਂ ਗੱਲ ਆਉਣੀ ਹੈ ਭਾਈ ਦੀ ਨਾ, ਉਦੋਂ ਦੋ ਤਿੰਨ ਦਿਨ ਪਹਿਲਾਂ ਜਾ ਕੇ ਦੱਸਣਾ।
ਹੂੰ ਹੂੰ
ਹੁਣ ਤੇ ਹਾਲਾਤ ਇੰਨੇ ਮਾੜੇ, ਪਹਿਲਾਂ ਲੋਕ ਸਹਿਜ ਪਾਠ ਕਰਦੇ, ਸਹਿਜ ਪਾਠ ਸਾਡਾ ਸਾਡਾ ਮਰਿਆਦਾ ਵੀ ਸਹਿਜ ਪਾਠ ਕਰਾ, ਜਿਸ ਬੱਚੀ ਦਾ ਵਿਆਹ ਆ, ਜਿਸ ਜਿਸ ਮੁੰਡੇ ਬੱਚੇ ਦਾ ਵਿਆਹ ਆ, ਉਹ ਪਾਠ ਕਰੇ ਖੁਦ, ਉਹ ਪਰਿਵਾਰ ਖੁਦ ਕਰੇ।
ਹੂੰ
ਪਰ ਹੁਣ ਇਹ ਕੰਮ ਖਤਮ ਹੋ ਗਿਆ, ਸਹਿਜ ਪਾਠ ਜਾਂਦਾ ਰਿਹਾ, ਅਖੰਡ ਪਾਠ ਮਾੜਾ ਮੋਟਾ ਆ ਗਿਆ।
ਹੂੰ
ਅਖੰਡ ਪਾਠ ਤੋਂ ਵੀ ਗਾਂਹ ਸੀ ਗਾਂਹ ਦੋ ਘੰਟੇ ਵਾਲਾ ਬਾਬਾ ਲੈਣ ਲੱਗ ਗਏ ਵੀ ਸੁਖਮਨੀ ਸਾਹਿਬ ਕਰਾਓ।
ਹੂੰ ਤੇ ਉਹ ਦੋ ਘੰਟਿਆਂ ਦੇ ਵਿੱਚ ਵੀ ਅਸੀਂ ਕੋਲੇ ਬਹਿ ਕੇ ਨਹੀਂ ਸੁਣਨਾ।
ਹਾਂ, ਨਾ ਨਾ ਸੁਣਨਾ ਨਹੀਂ।
ਹੂੰ
ਅਖੰਡ ਪਾਠ ਵੇਖੋ, ਜੇ ਅਖੰਡ ਪਾਠ ਵੀ ਕਰਾਇਆ ਨਾ, ਤੇ ਭਾਈ ਨੂੰ ਕਹਿਣਾ ਭਾਈ ਤੂੰ ਉੱਚੀ ਬੋਲ, ਤੇ ਆਪ ਲਾਗੇ ਗੱਲਾਂ ਕਰੀ ਜਾਣਾ ਜਾਂ ਬਾਹਰ ਬੈਠ ਕੇ ਟੀਵੀ ਵੇਖੀ ਜਾਣਾ।
ਹੂੰ ਹਾਂ
ਅੱਛਾ, ਤੇ ਖਿਆਲ ਪਤਾ ਕੀ ਰੱਖਣਾ ਵੀ ਭਾਈ ਗਲਤੀ ਕਰੇ ਤੇ ਇਹਦੀ ਸ਼ਿਕਾਇਤ ਲਾਈਏ ਜਾ ਕੇ।
ਹੂੰ ਹਾਂ
ਇਹ ਹਾਲਾਤ ਬੜਾ ਬੜੇ ਮਾੜੇ ਹੋ ਗਏ।
ਹੂੰ
ਔਰ ਖਾਸ ਕਰਕੇ ਕਮੇਟੀਆਂ ਨੂੰ ਸਮਝਣਾ ਪਏਗਾ ਵੀ ਕਮੇਟੀਆਂ ਵੀ ਐਡੀਆਂ ਮਾੜੀਆਂ ਹੋ ਗਈਆਂ, ਬੇਅਕਲੀਆਂ ਹੋ ਗਈਆਂ ਵੀ ਕਮੇਟੀਆਂ ਨੂੰ ਨਹੀਂ ਸਮਝ ਲੱਗਦੀ ਪਈ ਵੀ ਤੁਸੀਂ ਕਰ ਕੀ ਰਹੇ ਹੋ।
ਹੂੰ
ਹੁਣ ਗ੍ਰੰਥੀ ਨੂੰ, ਭਾਈ ਨੂੰ ਤੁਸੀਂ ਦੇ ਕੇ ਰਹੇ ਹੋ ਦੋ ਸੌ ਰੁਪਈਆ, ਢਾਈ ਸੌ ਰੁਪਈਆ ਡਿਊਟੀ ਦੇ ਰਹੇ ਹੋ, ਤੇ ਤਿੰਨ ਦਿਨਾਂ ਬਾਅਦ ਉਹਨੂੰ ਹਜ਼ਾਰ ਰੁਪਈਆ ਬਣਨਾ।
ਹੂੰ
ਤੇ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕਰਾਇਆ ਵਾ, ਤੇ ਉਹ ਭਾਈ ਦੀ ਸਿਰਫ ਗਲਤੀ ਲੱਭ ਲੱਭ ਰਹੇ ਆ, ਗੁਰੂ ਸਾਹਿਬ ਦਾ ਸਤਿਕਾਰ ਨਹੀਂ ਕਰ ਰਹੇ।
ਹੂੰ ਹੂੰ
ਉਹ ਸੋਚਦੇ ਭਾਈ ਕਿੰਨੇ ਵਜੇ ਲੇਟ ਆਇਆ, ਭਾਈ ਨੇ ਪਾਇਆ ਕੀ ਸੀ, ਭਾਈ ਨੇ ਘਰ ਆ ਕੇ ਇੱਕ ਇੱਥੋਂ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਕੈਨੇਡਾ ਦੀ ਗੱਲ ਆ।
ਹੂੰ
ਕੈਨੇਡਾ ਪਰਿਵਾਰ ਨੇ ਅਖੰਡ ਪਾਠ ਸਾਹਿਬ ਕਰਾਇਆ ਤੇ ਬਾਹਰ ਸਕਰੀਨ ਲਾਤੀ,
ਹੂੰ
ਬਾਹਰ ਸਕਰੀਨ ਲਾ ਕੇ ਇਹ ਨਹੀਂ ਵੀ ਸੋ ਵੀ ਪਾਠ ਸੁਣ ਰਹੇ ਆ ਵੀ ਬੜਾ ਉਹਨਾਂ ਦਾ ਸਤਿਕਾਰ ਹੈ, ਬਾਹਰ ਸਕਰੀਨ ਲਾ ਕੇ ਵੇਖਣ ਡਏ ਭਾਈ ਕਿਤੇ ਬੈਠਾ ਸੌਂਦਾ ਤਾਂ ਨਹੀਂ, ਜਾਂ ਉਹ ਮੋਬਾਈਲ ਤਾਂ ਨਹੀਂ ਵੇਖ ਰਿਹਾ, ਜਾਂ ਉਹ ਕਿਤੇ ਫੋਨ ਦੀ ਉਹਦੀ ਰਿੰਗ ਤਾਂ ਨਹੀਂ ਵੱਜਦੀ, ਜੇ ਵੱਜਦੀ ਹੈ ਤਾਂ ਸ਼ਿਕਾਇਤ ਲਾਈਏ ਇਹਦੀ।
ਹੂੰ ਹੂੰ
ਹਾਲਾਤ ਇਹ ਮਾੜੇ ਹੋ ਗਏ ਸਾਡੇ। ਫਿਰ ਅਸੀਂ ਭਾਈ ਦਾ ਸਤਿਕਾਰ ਕਰਨ ਲੱਗੇ। ਹੁਣ ਵੇਖੋ, ਜਦੋਂ ਅਸੀਂ ਵਿਆਹ ਕਰਦੇ ਆ ਨਾ, ਪੈਲਸ ਵਾਲਾ ਪਹਿਲਾਂ, ਉਹਨੂੰ ਪੈਸੇ ਪਹਿਲਾਂ, ਸਿੰਗਰਾਂ ਨੂੰ ਬਾਰਾਂ ਤੇਰਾਂ ਲੱਖ ਪਹਿਲਾਂ,
ਹੂੰ ਹੂੰ
ਮੀਟ ਵਾਲੇ ਨੂੰ ਪਹਿਲਾਂ, ਸ਼ਰਾਬ ਵਾਲੇ ਨੂੰ ਪਹਿਲਾਂ, ਗਾਉਣ ਵਾਲੇ ਨੂੰ ਪਹਿਲਾਂ, ਤੇ ਜਿਹੜਾ ਵਿਚਾਰਾ ਭਾਈ ਹੁੰਦਾ ਨਾ, ਉਹ ਵਿਚਾਰਾ ਘਰ ਦੇ ਮਾਲਕ ਦੇ ਨਾਲ ਨਾਲ ਤੁਰਿਆ ਫਿਰਦਾ ਵੀ ਮੇਰੀ ਭੇਟਾ ਦੇ ਦਿਓ, ਉਹ ਕੋਈ ਨਾ ਦੇਣੇ, ਉਹ ਮੁੰਡੇ ਕੋਲ ਹੋਣੀ ਜਾਂ ਕਿਸੇ ਉਹਦੇ ਕੋਲ ਹੋਣੀ ਹੈ, ਵੀ ਉਹ ਵਿਚਾਰਾ ਮੰਗਦਾ ਫਿਰਦਾ ਵਾ। ਤੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਤੁਹਾਡੇ ਘਰ ਦੇ ਧੀਆਂ ਭੈਣਾਂ ਦੇ ਅੰਗ ਨੋਲ ਦਿੱਤੇ, ਉਹਨਾਂ ਦੇ ਉੱਤੇ ਪੈਸੇ ਦੀ ਲੁਟਾਣ ਡਏ ਹੋ।
ਹੂੰ
ਕਿੰਨੇ ਮਾੜੇ ਹਾਲਾਤ ਹੋ ਗਏ ਸਾਡੇ।
ਹੂੰ। ਭਾਈ ਸਾਹਿਬ, ਜਦੋਂ ਤੁਸੀਂ ਨਾ ਆਪਾਂ ਗ੍ਰੰਥੀ ਸਿੰਘਾਂ ਦੀ ਗੱਲ ਕਰ ਰਹੇ ਹਾਂ, ਮੇਰੇ ਦਿਮਾਗ ਦੇ ਵਿੱਚ ਗੱਲ ਇਹ ਹੈ ਕਿ ਅਸੀਂ ਕਿੰਨੇ ਗਿਰ ਚੁੱਕੇ ਹਾਂ ਕਿ ਅਸੀਂ ਭਾਈ ਸਾਹਿਬ ਨੂੰ ਤਾਂ ਹੁਣ ਇੱਦਾਂ ਸਮਝਦੇ ਹਾਂ ਕਿ ਨੌਕਰੀ ਹੈ।
ਹੁਣ ਨੌਕਰੀ ਆ।
ਮੈਨੂੰ ਇਹ ਸ਼ਬਦ ਬੋਲਣਾ ਨਹੀਂ ਚਾਹੀਦਾ, ਪਰ ਕਿਤੇ ਨਾ ਕਿਤੇ ਦੁੱਖ ਮਾਰ ਦਿੰਦਾ। ਅਸੀਂ ਪਿੱਛੇ ਜਿਹੇ ਜਦੋਂ ਸਰਪੰਚੀ ਦੀਆਂ ਵੋਟਾਂ ਸੀਗੀਆਂ, ਇੱਕ ਖਬਰ ਆਈ ਸੀ, ਹੁਣ ਮੇਰੇ ਉਹ ਜਿਹੜਾ ਸਥਾਨ ਸੀਗਾ, ਉਹ ਜਗ੍ਹਾ ਸੀ, ਉਹ ਮੇਰੇ ਦਿਮਾਗ ਚੋਂ ਨਿਕਲ ਗਈ, ਮੈਂ ਕਲੀਅਰ ਵੀ ਕਰ ਦੂੰਗਾ। ਪਰ ਉੱਥੇ ਖਬਰ ਆਈ ਕਿ ਜਦੋਂ ਹੁਣ ਕੈਂਪੇਨਿੰਗ ਚੱਲ ਰਹੀ ਸੀ, ਵੋਟਾਂ ਦਾ ਪ੍ਰਚਾਰ ਚੱਲ ਰਿਹਾ ਸੀ, ਤਾਂ ਦੋ ਧਿਰਾਂ ਸੀਗੀਆਂ ਪਿੰਡ ਦੇ ਵਿੱਚ ਸਰਪੰਚੀ ਦੀਆਂ। ਇੱਕ ਧਿਰ ਨੇ ਭਾਈ ਸਾਹਿਬ ਨੂੰ ਕਹਿਤਾ ਕਿ ਬਾਬਾ ਜੀ ਆ ਜਾਓ ਸਾਡੇ ਵੱਲ, ਚਾਹ ਪੀ ਲਓ। ਉਹ ਚਾਹ ਪੀਣ ਚਲੇ ਗਏ, ਠੀਕ ਹੈ। ਉਹ ਗੱਲ ਦੀ ਰੰਜਿਸ਼ ਇੰਨੀ ਦੂਜੀ ਧਿਰ ਦੇ ਮਨ ਦੇ ਵਿੱਚ ਰੱਖੀ, ਦੂਜੀ ਧਿਰ ਜਿੱਤ ਗਈ।
ਇਹ ਭਾਈ ਭਾਈ ਨੂੰ ਧੜੇ ਨਾਲ ਬਣਾ ਲਿਆ।
ਜਦੋਂ ਜਦੋਂ ਬਿਲਕੁਲ, ਜਦੋਂ ਦੂਜੀ ਧਿਰ ਜਿੱਤ ਗਈ, ਉਹ ਗੁਰੂ ਘਰ ਦੇ ਵਿੱਚ ਅਰਦਾਸ ਕਰਾਉਣ ਗਏ, ਤਾਂ ਉੱਥੇ ਗੁਰੂ ਦੀ ਹਜ਼ੂਰੀ ਦੇ ਵਿੱਚ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਉੱਥੇ ਗੰਡਾਸੇ ਵੀ ਚੱਲੇ ਨੇ, ਉੱਥੇ ਲੜਾਈ ਵੀ ਹੋਈ ਹੈ। ਬਾਹਰ ਨਿਕਲ ਕੇ ਗੁਰੂ ਘਰ ਦੇ ਉੱਤੇ ਰੋੜੇ ਵੀ ਚਲਾਏ ਗਏ ਨੇ, ਗੰਡਾਸੇ ਲਿਸ਼ਕਾਏ ਗਏ ਨੇ। ਇੰਨਾ ਜ਼ਿਆਦਾ ਖੱਪ ਪਾਇਆ, ਕਿਉਂ ਕਿ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ, ਭਾਈ ਸਾਹਿਬ ਨੇ, ਜੋ ਕਿ ਸਾਰਿਆਂ ਦੇ ਸਾਂਝੇ ਨੇ, ਗੁਰੂ ਘਰ ਦੇ ਵਜ਼ੀਰ ਨੇ, ਉਹਨਾਂ ਨੇ ਦੂਜੀ ਧਿਰ ਦੇ ਨਾਲ ਚਾਹ ਪੀ ਲਈ ਸੀ, ਸਿਰਫ ਇੰਨੀ ਇੱਕ ਗੱਲ ਨੂੰ ਲੈ ਕੇ। ਇੰਨੀ ਮਾਨਸਿਕਤਾ ਗਿਰ ਗਈ ਸਾਡੀ।
ਹੂੰ ਅਸਲ 'ਚ ਇਹਦਾ ਕਸੂਰ ਪਤਾ ਕੀ ਹੈ? ਸੰਗਤ ਅਵੇਅਰ ਨਹੀਂ ਹੋਈ।
ਹੂੰ
ਸੰਗਤ ਭਾਈ ਦਾ ਸਤਿਕਾਰ ਕਰਦੀ ਹੈ, ਪਰ ਭਾਈ ਦਾ ਸਭ ਤੋਂ ਵੱਧ ਨਿਰਾਦਰ ਵੀ ਸੰਗਤ ਹੀ ਕਰ ਰਹੀ ਹੈ ਅੱਜ।
ਹੂੰ ਹੂੰ
ਭਾਈ ਨੂੰ ਕਹਿੰਦੀ ਹੈ ਵੀ ਇਹ ਨੌਕਰ ਆ ਤੇ ਇਹਨੂੰ ਅਸੀਂ ਦਬਾ ਕੇ ਰੱਖੀਏ, ਵੀ ਦਬਾਣਾ ਕਾਹਦੇ ਲਈ ਹੈ, ਨੌਕਰੀ ਤੁਹਾਡੀ ਥੋੜੀ ਕਰਦਾ।
ਹੂੰ ਹੂੰ
ਹੁਣ ਕਮੇਟੀਆਂ ਵੇਖੋ, ਕਮੇਟੀਆਂ ਨਾ ਭਾਈ ਨੂੰ ਦਸ ਹਜ਼ਾਰ, ਗਿਆਰਾਂ ਹਜ਼ਾਰ, ਪੰਜ ਹਜ਼ਾਰ, ਇਕਵੰਜਾ ਸੌ ਦੇ ਕੇ ਸੋਚਦੀ ਆ ਵੀ ਅਸੀਂ ਭਾਈ ਨੂੰ ਨੌਕਰ ਰੱਖਿਆ ਵਾ।
ਹੂੰ
ਕਮੇਟੀਆਂ ਇਹ ਨਹੀਂ ਪਤਾ ਵੀ ਤੁਹਾਨੂੰ ਪੰਜ ਚਾਰ ਲੱਖ ਰੁਪਏ ਭਾਈ ਕਮਾ ਕੇ ਦਿੰਦਾ। ਹੁਣ ਹੁਣ ਜੇ ਗ੍ਰੰਥੀ ਨੂੰ ਆਪਾਂ ਗਿਆਰਾਂ ਬਾਰਾਂ ਹਜ਼ਾਰ ਦੇ ਰਹੇ ਆ ਨਾ, ਉਹ ਕਮੇਟੀ ਨੂੰ ਦੋ ਢਾਈ ਲੱਖ ਮਹੀਨਾ ਕਮਾ ਕੇ ਦੇ ਰਿਹਾ ਪਹਿਲਾਂ, ਉਹ ਕਮੇਟੀ ਦਾ ਕਮਾਊ ਪੁੱਤਰ ਆ, ਤੇ ਉਹ ਚੋਂ ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਦੇ ਕੇ ਕਹਿੰਦੇ ਅਸੀਂ ਭਾਈ ਨੂੰ ਪੈਸੇ ਦੇਣ ਡਏ ਆ ਵੀ ਉਹ ਤੁਹਾਨੂੰ।
ਹੂੰ ਹੂੰ ਅੱਛਾ, ਉਹ ਵੀ ਉਹ ਤਨਖਾਹ ਵੀ ਕਿਵੇਂ ਜਾਂਦੀ ਹੈ? ਮੈਨੂੰ ਸ਼ਹਿਰਾਂ ਦਾ ਨਹੀਂ ਪਤਾ, ਕਿਉਂਕਿ ਅਸੀਂ ਪਿੰਡਾਂ ਦੇ ਇਲਾਕੇ ਤੋਂ। ਪਿੰਡਾਂ ਦੇ ਵਿੱਚ ਉਹ ਤਨਖਾਹ ਆਈ ਜਾਂਦੀ ਹੈ ਕਿ ਉਗਰਾਹੀ ਕੀਤੀ ਜਾਂਦੀ ਹੈ ਇਲਾਕੇ ਦੇ ਵਿੱਚੋਂ, ਪਿੰਡ ਦੇ ਵਿੱਚੋਂ। ਜਿਵੇਂ ਮੰਨ ਲਓ ਕਿ ਵਿਹੜੇ ਵਾਲਾ ਗੁਰਦੁਆਰਾ, ਚਾਹੇ ਰਵਿਦਾਸ ਮਹਾਰਾਜ ਦਾ ਗੁਰਦੁਆਰਾ, ਉਨੇ ਇਲਾਕੇ ਦੇ ਵਿੱਚ ਉਗਰਾਹੀ ਕੀਤੀ ਜਾਂਦੀ ਹੈ। ਘਰ ਘਰ ਦੇ ਵਿੱਚੋਂ ਪੰਜਾਹ, ਸੌ, ਦਸ, ਵੀਹ ਰੁਪਏ ਜਿੰਨੇ ਦਿੰਦੇ ਜਾਂਦੇ ਆ, ਉਹ ਪੈਸੇ ਇਕੱਠੇ ਕਰਕੇ ਚੱਲ ਜਿੰਨੇ ਘਟਦੇ ਵਧਦੇ ਨੇ ਉਹ ਵਿੱਚ ਪਾ ਵੀ ਲਏ ਜਾਂਦੇ ਨੇ। ਐਦਾਂ ਤਨਖਾਹ ਦਿੱਤੀ ਜਾਂਦੀ ਹੈ। ਦੇਣਾ ਪੰਜ, ਉਹੀ ਚਾਰ ਪੰਜ ਹਜ਼ਾਰ, ਤਿੰਨ ਚਾਰ ਹਜ਼ਾਰ ਦੇਣਾ ਹੁੰਦਾ ਪਿੰਡਾਂ ਦੇ ਵਿੱਚ, ਇਹ ਤੋਂ ਬਾਅਦ ਤਨਖਾਹ ਹੈ ਹੀ ਨਹੀਂ।
ਪਰ ਪਰ ਹੁਣ ਦਬਾਬਾ ਇੱਕ ਗੱਲ ਮੈਂ ਤੁਹਾਨੂੰ, ਕਿਉਂਕਿ ਦਬਾਬੇ ਨੂੰ ਸਿਫਤ ਕਰਨੀ ਪਊਗੀ ਦਬਾਬੇ ਦਬਾਬੇ ਦੀ। ਦਬਾਬਾ ਇਸ ਗੱਲੋਂ ਅੱਗੇ ਲੰਘ ਗਿਆ ਵਾ।
ਹੂੰ
ਦਬਾਬਾ ਭਾਈਆਂ ਸਤਿਕਾਰ ਬੜਾ ਕਰਦਾ। ਇੱਕ ਹੁਣ ਪਰਿਵਾਰ ਪਿੱਛੇ ਜੇ ਚਾਲੀ ਲੱਖ ਰੁਪਈਆ ਗ੍ਰੰਥੀ ਵਾਸਤੇ ਨੇ ਇੱਕ ਚਾਲੀ ਲੱਖ ਰੁਪਏ ਲਾ ਕੇ ਕੋਠੀ ਪਾ ਕੇ।
ਬਿਲਕੁਲ ਜੀ, ਕੋਠੀ ਬਣਾਈ, ਵਿੱਚ ਸਾਰਾ ਫਰਨੀਚਰ ਸੀ, ਪਿੱਛੇ ਅਸੀਂ ਦੋ ਦਿਨ ਖਬਰਾਂ ਇਹ ਵੀ ਦੇਖਿਆ ਕਿ ਗ੍ਰੰਥੀ ਸਿੰਘਾਂ ਨੂੰ ਸੋਨੇ ਦੇ ਕੈਂਠੇ ਪਾ
ਫਰਨੀਚਰ ਦਿੱਤਾ ਬੜਾ A to Z। ਕੈਂਠੇ ਪਾਏ ਗਏ ਨਾ ਬਹੁਤ ਸਾਰਾ। ਹਾਂ, ਦਬਾਬਾ ਇਸ ਗੱਲੋਂ ਅੱਗੇ ਲੰਘ ਗਿਆ। ਦਬਾਬਾ ਸਤਿਕਾਰ ਬੜਾ ਕਰਦਾ, ਪੈਸਾ ਵੀ ਮਹਾਰਾਜ ਬੜਾ ਖੁੱਲ੍ਹਾ ਦਿੱਤਾ ਉਹ ਪਰਿਵਾਰਾਂ ਨੂੰ। ਮੇਰਾ ਮੈਂ ਬਹੁਤ ਸਾਰੇ ਪ੍ਰੋਗਰਾਮ ਦਬਾਬੇ 'ਚ ਕਰਦਾ, ਮੈਂ ਗ੍ਰੰਥੀ ਡਿਊਟੀ ਵੀ ਦਬਾਬੇ 'ਚ ਕੀਤੀ ਅੱਠ ਨੌਂ ਸਾਲ, ਪਰ ਸਤਿਕਾਰ ਬੜਾ ਕਰਦੇ ਆ ਹੁਣ ਉਹ। ਉਹਦਾ ਕਾਰਨ ਕੀ ਵੀ ਰੱਬ ਨੂੰ ਪੈਸਾ ਵੀ ਬੜਾ ਦਿੱਤਾ। ਬਾਹਰੋਂ ਆਉਂਦੇ ਆ, ਉਹ ਕਹਿੰਦੇ ਅਸੀਂ ਗਾਣ ਵਾਲੇ ਨਹੀਂ ਸੱਦਣੇ, ਅਸੀਂ ਢਾਡੀ ਸਿੰਘ ਸੱਦਣੇ, ਅਸੀਂ ਅਸੀਂ ਕਥਾਵਾਚਕ ਸੱਦਣੇ, ਅਸੀਂ ਕਥਾ ਸੁਣਨੀ ਹੈ, ਅਸੀਂ ਇਤਿਹਾਸ ਸੁਣਨਾ ਵਾ। ਤੇ ਫਿਰ ਮੈਂ ਕਈ ਵਾਰ ਕਹਿ ਵੀ ਦਿੰਦਾ ਹੁੰਦਾ ਵੀ ਭਾਈ ਤੁਸੀਂ ਸਾਰਿਆਂ ਨੂੰ ਪੈਸੇ ਦਿੱਤੇ ਆ ਨਾ, ਤੇ ਗਾਣ ਵਾਲੇ ਨੂੰ ਪੈਸੇ ਦੇ ਦਿੱਤੇ, ਸਾਰਿਆਂ ਨੂੰ ਪੈਸੇ ਦੇ ਦਿੱਤੇ, ਤੇ ਜਦੋਂ ਗ੍ਰੰਥੀ ਨੂੰ ਪੈਸੇ ਦੇਣ ਦੀ ਵਾਰੀ ਆਈ ਨਾ, ਉਹਨੂੰ ਹੱਥ ਨਾ ਘੁੱਟਿਓ। ਤੇ ਬਹੁਤ ਸਾਰੇ ਪਰਿਵਾਰ ਫਿਰ ਗ੍ਰੰਥੀ ਨੂੰ ਵੀ ਰੱਜ ਕੇ ਪੈਸਾ ਦਿੰਦੇ ਆ ਵੀ ਜੇ ਅਸੀਂ ਪੱਚੀ ਤੀਹ ਲੱਖ ਰੁਪਈਆ ਵਿਆਹ ਤੇ ਲਾਇਆ, ਪੰਜਾਹ ਪੰਜਾਹ ਲੱਖ ਵਿਆਹ ਤੇ ਲਾਇਆ, ਤੇ ਜੇ ਭਾਈ ਨੂੰ ਪੱਚੀ ਹਜ਼ਾਰ ਪੰਜਾਹ ਹਜ਼ਾਰ ਦੇ ਵੀ ਦੇਵਾਂਗੇ ਤੇ ਕੀ ਫਰਕ ਪੈਂਦਾ ਵਾ। ਤੇ ਕਈ ਲੋਕ ਦਿੰਦੇ ਵੀ ਆ, ਜਿਨ੍ਹਾਂ ਨੇ ਬਾਹਰੋਂ ਕੇ ਵਿਆਹ ਕੀਤਾ ਨਾ, ਉਹਨਾਂ ਨੇ ਆਖਰਕਾਰ ਭਾਈ ਦਾ ਪੂਰਾ ਸਤਿਕਾਰ ਕੀਤਾ, ਵੀਹ ਹਜ਼ਾਰ ਪੱਚੀ ਹਜ਼ਾਰ ਉਹਨੂੰ ਭਾਈ ਸਾਹਿਬ ਨੂੰ ਅਰਦਾਸ ਦੇ ਕੇ ਵੀ ਤੁਸੀਂ ਸਾਡੇ ਘਰ ਪਾਠ ਕੀਤਾ ਵਾ, ਇਹ ਤੁਹਾਡੀ ਸੇਵਾ ਵਾ। ਇਹ ਦਬਾਬਾ ਇਸ ਗੱਲੋਂ ਅੱਗੇ ਲੰਘ ਗਿਆ, ਦਬਾਬੇ ਨੇ ਇਹ ਗੱਲ ਸੰਭਾਲ ਲਿਆ। ਪਰ ਜਿਹੜੇ ਬਹੁਤ ਸਾਰੇ ਇਲਾਕੇ ਇੱਦਾਂ ਵਾ, ਹੁਣ ਕਮੇਟੀਆਂ ਦਾ ਬੁਰਾ ਹਾਲ ਆ। ਕਮੇਟੀਆਂ ਕੀ ਕਰਦੀਆਂ ਵੀ ਸੁੱਖ, ਚਲੋ ਇਹ ਗੱਲ ਆਪਾਂ ਸ਼ਹੀਦੀ ਦੇਣ ਚੱਲਦੇ ਆ, ਪਰ ਮੈਂ ਤਾਂ ਕਰ ਰਿਹਾ ਵੀ ਗ੍ਰੰਥੀ ਸਿੰਘਾਂ ਦਾ ਹਾਲ ਮਾੜਾ ਵਾ। ਤੁਹਾਨੂੰ ਪਤਾ ਵੀ ਹੁਣ ਜਿਹੜੇ ਨੌਜਵਾਨ ਆ ਕਾਲੀਆਂ ਦਾੜ੍ਹੀ ਵਾਲੇ ਤੁਹਾਨੂੰ ਗ੍ਰੰਥੀ ਜਾਂ ਪਾਠੀ ਨਹੀਂ ਲੱਭਣਗੇ, ਚਿੱਟੀਆਂ ਦਾੜ੍ਹੀਆਂ ਲੱਭਦੇ ਆ, ਕਿਉਂਕਿ ਉਹਨਾਂ ਦੀ ਮਜਬੂਰੀ, ਉਹ ਵਿਚਾਰੇ ਇਸ ਲਾਈਨ 'ਚ ਵੜੇ ਹੋਏ ਆ। ਨਵੀਂ ਪਨੀਰੀ ਨਹੀਂ ਆ ਰਹੀ। ਨਾ ਤੇ ਗੁਰਦੁਆਰੇ ਦਾ ਪ੍ਰਧਾਨ ਦਾ ਬੱਚਾ ਉਹ ਪਾਠੀ ਬਣਦਾ, ਨਾ ਸੈਕਟਰੀ ਦਾ ਮੁੰਡਾ ਪਾਠੀ ਬਣਦਾ, ਨਾ ਕੋਈ ਕਮੇਟੀ ਮੈਂਬਰ ਦਾ ਬੰਦਾ ਪਾਠੀ ਬਣਦਾ। ਪਾਠੀ ਜਿਹੜਾ ਬਣਦਾ ਨਾ, ਉਹ ਵਿਚਾਰਾ ਹਾਲਾਤਾਂ ਦੇ ਮਾਰਾ ਬਣਦਾ ਵੀ ਚਲੋ ਵੀ ਹੋਰ ਕੋਈ ਕੰਮ ਨਹੀਂ ਤੇ ਆਪਾਂ ਗੁਰੂ ਸਾਹਿਬ ਦਾ ਪਾਠ ਕਰੀਏ ਤੇ ਨਾਲੇ ਪੁੰਨ ਨਾਲੇ ਫਲੀਆਂ। ਪਰ ਜਿਨ੍ਹਾਂ ਨੇ ਜਿਹੜੇ ਪਾਠੀ ਬਣੇ ਆ, ਗ੍ਰੰਥੀ ਬਣੇ, ਉਹਨਾਂ ਦਾ ਨਿਰਾਦਰ ਰੱਜ ਕੇ ਕੀਤਾ। ਪਰ ਜਿਹੜੇ ਅੱਜ ਪੜ੍ਹੇ ਲਿਖੇ ਆ, ਜਿਵੇਂ ਦਬਾਬਾ ਇਲਾਕਾ ਹੋ ਗਿਆ, ਬੜੇ ਸਾਰੇ ਇਲਾਕੇ ਮਾਲਵੇ ਵਿੱਚ ਵੀ ਹੋਣਗੇ ਪਰਿਵਾਰ ਇਵੇਂ ਦੇ ਜਿਹੜੇ ਸਤਿਕਾਰ ਕਰਦੇ ਆ, ਪਰ ਸਤਿਕਾਰ ਕਰੀਏ ਭਾਈਆਂ ਦਾ। ਕਮੇਟੀਆਂ ਨੇ ਸਤਿਕਾਰ ਨਹੀਂ ਕਰਨਾ, ਕਮੇਟੀਆਂ ਨੌਕਰ ਸਮਝਦੀਆਂ, ਕਮੇਟੀਆਂ ਸਮਝਦੀਆਂ ਵੀ ਅਸੀਂ ਇਹਨਾਂ ਨੂੰ ਤਨਖਾਹ ਦਿੰਦੀਆਂ, ਜਦੋਂ ਕਿ ਤਨਖਾਹ ਆਪਣੀ ਜੇਬ ਚੋਂ ਨਹੀਂ ਦਿੰਦੀਆਂ। ਭਾਈ ਉਹਨਾਂ ਨੂੰ ਪੈਸੇ ਕਮਾ ਕੇ ਦਿੰਦਾ ਤੇ ਉਸ ਉਹਦੇ ਬਦਲੇ ਥੋੜ੍ਹਾ ਬਹੁਤਾ ਭਾਈ ਨੂੰ ਦੇ ਦਿੰਦੀਆਂ। ਤੇ ਉਹ ਕਹਿੰਦੀਆਂ ਵੀ ਹੁਣ ਦੇਖੋ ਸੁਖਮਨੀ ਸਾਹਿਬ ਦਾ ਪਾਠ, ਸ਼ਹਿਰਾਂ ਦਾ ਹਾਲਾਤ ਦੱਸਾਂ ਤੁਹਾਨੂੰ, ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਭੇਟਾ ਰੱਖੀ ਗੁਰਦੁਆਰੇ ਨੇ ਪੰਦਰਾਂ ਸੌ ਰੁਪਈਆ, ਤੇ ਉਹ ਚ ਭਾਈ ਨੂੰ ਕਿੰਨਾ ਮਿਲਣਾ? ਪੰਜ ਸੌ ਰੁਪਈਆ, ਬਾਕੀ ਗੁਰਦੁਆਰੇ ਦਾ। ਅਖੰਡ ਪਾਠ ਸਾਹਿਬ ਕਰਾਇਆ, ਕਵੇ ਭੇਟਾ ਪਚਾਸੀ ਸੌ ਜਾਂ ਪਝੱਤਰ ਸੌ, ਪਾਠੀਆਂ ਨੂੰ ਕਿੰਨਾ ਮਿਲਣਾ? ਛੇ ਹਜ਼ਾਰ, ਬਾਕੀ ਗੁਰਦੁਆਰੇ ਦਾ। ਗੋਲਕ ਵੱਖਰੀ, ਬਾਕੀ ਪੈਸਾ ਵੱਖਰਾ।
ਅਖੰਡ ਪਾਠ ਦੀ ਭੇਟਾ 'ਚ ਵੀ ਰੱਖ ਲੈਂਦੇ ਆ ਕਮੇਟੀਆਂ, ਸੁਖਮਨੀ ਸਾਹਿਬ ਦੀ ਭੇਟਾ 'ਚ ਵੀ ਕਮੇਟੀ ਰੱਖ ਲੈਂਦੇ ਆ। ਲੋਕਾਂ ਨੂੰ ਐਂ ਹੁੰਦਾ ਵੀ ਭਾਈ ਸਾਹਿਬ ਘੰਟਾ ਲਾ ਗਿਆ ਤੇ ਪੰਦਰਾਂ ਸੌ ਰੁਪਏ ਲੈ ਗਿਆ, ਭਾਈ ਸਾਹਿਬ ਨੂੰ ਤੇ ਮਿਲਿਆ ਵਿਚਾਰੇ ਨੂੰ ਪੰਜ ਸੌ, ਬਾਕੀ ਦੀ ਕਮੇਟੀ ਖਾ ਗਈ।
ਹੂੰ।
ਇਹ ਹਾਲਾਤ ਬੜੇ ਆ। ਅਸੀਂ ਤੇ ਲੋਕਾਂ ਦਾ, ਅਸੀਂ ਕਹਿੰਦੇ ਵੀ ਹੱਕ ਪਰਾਇਆ ਨਾਨਕੋ ਸੋ ਰਸ ਗਾਓ। ਇਹ ਇਹ ਕਮੇਟੀਆਂ ਤੇ ਲਾਗੂ ਨਹੀਂ ਹੁੰਦੀ, ਕਮੇਟੀਆਂ ਨਹੀਂ ਸੋਚਦੀਆਂ ਵੀ ਅਸੀਂ ਵੀ ਲੋ- ਭਾਈਆਂ ਦੇ ਵੀ ਹੱਕ ਖਾ ਰਹੇ ਹਾਂ।